ਪੱਥਰ ਤਰਕੀ ਕਰ ਰਹੇ ਆ ਵੀ ਰਸਤਾ ਅਸੀਂ ਨਹੀਂ ਸੀ ਬੰਦ ਕੀਤਾ ਆਪਣੀ ਜਿਹੜਾ ਕੇਜਰੀਵਾਲ ਦੀ ਆ ਉਹਦੀ ਬਲੀ ਬਚਾਈ ਆ ਆਪਣੇ ਜਿਹੜੇ ਦਿੱਲੀ ਦੇ ਮੰਤਰੀ ਆਰਪ ਭਗਵੰਤ ਮਾਨ ਨੇ ਆਪ ਤਾਂ ਕ腐ਸ਼ਨ ਲਈ ਈਡੀ ਤੇ ਸੀਬੀਆਈ ਤੋਂ ਬਚਣ ਲਈ ਜਿਹੜੇ ਕਿਸਾਨਾਂ ਦੇ ਅੰਦੋਲਨ ਦੀ ਬਲੀ ਦਿੱਤੀ ਆ ਜੋ ਹਰ ਮੈਨੂੰ ਲੱਗਦਾ ਮੇਰਾ ਵਿਅਕਤੀਗਤ ਮਤ ਹੈ ਮੇਰੀ ਯੂਨੀਅਨ ਕਾ ਵੀ ਨਹੀਂ ਮੇਰੇ ਮੋਰਚੋ ਕਾ ਵੀ ਨਹੀਂ और मेरा मानना भी 2027 में भगवंत मान और भाजपा सरकार ल, मिलकर इलेक्शन लड़ेंगे अब पंजाब में भी भाजपा का राज है यह कठजोड़ की सरकार है भाजपा की मेनूर चंडीगढ़ तो गिरफ्तार किया आर और थे चंडीगढ़ नहीं पंजाब पुलिस की सिक्योरिटी एसएसपी पंजाब पुलिस के अंदर सिक्योरिटी थी पंजाब पुलिस की सारी अपक्षाई होते थी ਖੇਲਤੋਰੇ ਆਉਣ ਤੋਂ ਬਾਅਦ ਕਿਸਾਨਾਂ ਨੂੰ ਫਰਮ ਸਿੰਘ ਪੰਦੇਰ ਪਹੁੰਚੇ ਸ਼ੰਭੂ ਬਾਰਡਰ ਦੇ ਮੌਕੇ ਦਾ ਜਾਇਜ਼ਾ ਲੈਣ ਲਈ ਬਣਾ ਤੋਂ ਸਵਾਲ ਹੈ ਵੀ ਇਹਦੇ ਬਾਰੇ ਆ ਕੇ ਦੱਸੋ ਅੰਮ੍ਰੋੜਾ ਨੂੰ ਕਿਹਾਇਓ ਜਾਇਜ਼ਾ ਲੈ ਕੇ ਜਾਣ ਇਥੇ ਪੰਦੇਰ ਨੇ ਕਿਹਾ ਵੱਡੇ ਵੱਡੇ ਪੱਥਰ ਅਤੇ ਕੰਟੇਨਰ ਇਸ ਗੱਲ ਦਾ ਗਵਾਹ ਕਿ ਰਸਤਾ ਸਰਕਾਰ ਨੇ ਰੋਕਿਆ ਸੀ ਥੋੜੀ ਸਰਕਾਰ ਨੇ ਰਾਹ ਬੰਦ ਕਰਾਇਆ ਸ਼ੰਭੂ ਬਾਰਡਰ ਤੇ ਹੀ ਇੱਕ ਢਾਬੇ ਤੇ ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਕਿਸਾਨਾਂ ਨੂੰ ਫਰਮ ਸਿੰਘ ਪੰਦੇਰ ਨੇ ਦੱਸਿਆ ਜਿਵੇਂ ਕਿ ਅਸੀਂ ਸਾਰੇ ਜਾਣਦੇ ਆ ਪੀ 19 ਮਾਰਚ ਨੂੰ ਕੇਂਦਰ ਨਾਲ ਜਿਹੜੀ ਮੀਟਿੰਗ ਸੀਗੀ ਉਸ ਮੀਟਿੰਗ ਦੇ ਵਿੱਚ ਬਲਾ ਕੇ ਔਰ ਮੀਟਿੰਗ ਵੀ ਆਪਣੇ ਢੰਗ ਨਾਲ ਨਿਭੜ ਗਈ ਸੀ ਅਗਲੀ ਮੀਟਿੰਗ ਜਿਹੜੀ ਸੀ ਉਹ ਸ਼ਿਵਰਾ ਚਾਹਾਨ ਜੀ ਕਹਿੰਦੇ ਸੀ ਵੀ ਅਸੀਂ ਗੱਲਬਾਤ ਜਾਰੀ ਰੱਖਣਾ ਚਾਹੁੰਦੇ 4 ਮਈ ਦੀ ਸੀ ਹੁਣ ਮੇਰੇ ਖਿਆਲ ਉਹਦੇ ਵਿੱਚ ਵੀ ਕੋਈ ਤਬਦੀਲੀ ਆ ਰਹੀ ਆ ਉਹ ਮਿਲ ਗਈ ਸੀ ਉਪਰੰਤ ਅਸੀਂ ਪੰਜਾਬ ਦੇ ਮੰਤਰੀਆਂ ਨੂੰ ਕਿਹਾ ਵੀ ਸਾਡੇ ਨਾਲ ਵੱਖਰੀ ਗੱਲ ਕਰ ਲੋ ਕਿਉਂਕਿ 18 ਦੀ ਰਾਤ ਨੂੰ ਫੋਰਸਾਂ ਦੇ ਇਕੱਠੇ ਹੁੰਦੀਆਂ ਖਬਰਾਂ ਸੀਗੀਆਂ ਕਿਉਂ ਇਕੱਠੇ ਹੋ ਰਹੇ ਕੀ ਨੀਏ ਨੀ ਸੀ ਕੋਈ ਖਬਰ ਹੈਗੀ ਚਲ ਅਸੀਂ ਇੱਥੋਂ ਲਗਭਗ 7 ਵਜੇ ਤੁਰ ਗਏ ਸੀਗੇ ਉਦੋਂ ਮੋਰਚਿਆਂ ਦੇ ਨੇੜੇ ਫੋਰਸ ਨਹੀਂ ਸੀ ਹੈਗੀ ਸਵੇਰੇ ਜਦੋਂ ਅਸੀਂ ਗਏ ਆ ਲੀਡਰ ਸਾਰੇ ਤੇ ਲਗਭਗ 8:30 ਵਜੇ ਅਸੀਂ ਉੱਥੇ ਪਹੁੰਚੇ 9 ਵਜੇ ਸਾਡੀ ਮੀਟਿੰਗ ਆ ਉਦੋਂ ਸਾਨੂੰ ਪਤਾ ਲੱਗ ਰਿਹਾ ਵੀ ਮੋਰਚਿਆਂ ਦੇ ਨੇੜੇ ਫੋਰਸ ਕੁਝ ਦਿਖ ਰਹੀ ਹੈ ਨਜ਼ਰ ਆ ਰਹੀ ਹੈ ਅਸੀਂ ਫਿਰ ਆਪਦੇ ਦੂਜੇ ਆਗੂਆਂ ਨੂੰ ਕਿਹਾ ਕਿ ਮੀਟਿੰਗ ਤੋਂ ਬਾਅਦ ਦਾਸਕਵਰੇ ਟਾਈਮ ਲੱਗਾ ਹੋਊਗਾ ਦੂਰ ਤਰਾਡੇ ਹੋਣਾ ਵੀ ਔਖਾ ਸੀਗਾ ਵੀ ਮੋਰਚੇ ਵਿੱਚ ਜਾਣਾ ਚਾਹੀਦਾ ਜਿੰਨੇ ਕੁ ਵੀ ਲੀਡਰ ਸੀ ਆ ਸਕਦੇ ਸੀ ਆਏ ਹੈਗੇ ਆ ਅਰ ਜਦੋਂ ਸ਼ਾਮ ਨੂੰ ਮੀਟਿੰਗ ਹੋਈ ਆ ਉਦੋਂ ਦੋ ਮੰਤਰੀ ਸੀਗੇ ਖੁੱਡੀਆਂ ਸਾਹਿਬ ਤੇ ਲਾਲ ਚੰਦ ਦੀ ਖਟਾਰੂ ਚੱਕ ਅਸੀਂ ਇਹ ਤੋ ਕਿਹਾ ਵੀ ਐਡੇ ਵੱਡੇ ਅਧਰ ਤੇ ਫੋਰਸ ਕਿਉਂ ਉੱਥੇ ਲਾਈ ਗਈ ਕਿ ਮੋਰਚਾ ਚ ਕਾਉਣਾ ਚਾਹੁੰਦੇ ਹੋ ਕੀ ਮਨਸ਼ਾਵਾ ਦੱਸ ਦਿਓ ਕਹਿੰਦਾ ਨਹੀਂ ਜੀ ਜਨੇਜ ਕੋ ਆਟੇ ਚ ਲੂਣ ਵਾਲੀ ਗੱਲ ਵੀ ਨਹੀਂ ਹੈਗੀ ਵੀ ਮੋਰ ਚਾ ਚਕਾਉਣ ਦਾ ਕੋਈ ਰਾਤਾ ਨਹੀਂ ਤੁਹਾਡਾ ਸਾਡੇ ਨਾਲ ਕੋਈ ਰੋਲਾ ਨਹੀਂਗਾ ਅਸੀਂ ਦੋਰੇ ਦੋਰੇ ਤੇਰੇ ਤੇ ਸਵਾ ਏਡੀਜੀਪੀ ਇੰਟੈਲੀਜੈਂਸ ਵੀ ਚਲਾ ਗਿਆ ਠੀਕ ਹੈ ਵੀ ਜੋ ਸਾਨੂੰ ਨਜ਼ਰ ਆ ਰਿਹਾ ਇਹ ਠੀਕ ਨਹੀਂ ਹੈਗਾ ਤਾਂ ਚਲੋ ਉਦੋਂ ਬਾਅਦ ਜਦੋਂ ਗੱਲਬਾਤ ਅਗਲੀ ਮੀਟਿੰਗ ਮਿਲੀਆ ਫੋਰਸਸ ਵੀ ਇੱਥੋਂ ਪਿੱਛੇ ਹਟ ਗਈਆਂ ਤੁਹਾਡੀਆਂ ਪਛਾਣ ਗਿਆ ਕੇਰਾ ਕਿਹਰਾ ਸਟੇਜ ਮੁੱਕ ਗਈ ਇੱਥੇ ਜੋ ਖਬਰਾਂ ਮਿਲੀਆਂ ਫਿਰ ਦੁਬਾਰਾ ਸਟੇਜ ਲਈ ਬੰਦੇ ਨੇ ਜਦੋਂ ਫੋਰਸ ਅੱਗੇ ਵਧੀਆ ਯਾਨੀ ਇਹ ਵੀ ਇੱਕ ਤਰੀਕਾ ਸੀਗਾ ਵੀ ਮੀਟਿੰਗ ਤੋਂ ਬਾਅਦ ਥੋੜਾ ਜਿਹਾ ਰੈਲਾ ਕਰਕੇ ਪਛਾਹਟ ਜਾਣਾ ਵੀ ਕਿਸਾਨ ਵੇਸਲੇ ਹੋ ਜਣ ਔਰ ਜਦੋਂ ਕਿਸਾਨਾਂ ਨੂੰ ਲੱਗੇ ਵੀ ਅਗਲੀ ਮੀਟਿੰਗ ਮਿਲ ਗਈ ਆ ਸਰਕਾਰ ਵੀ ਕਹਿੰਦੀ ਵੀ ਤੁਹਾਡੇ ਨਾਲ ਟਕਰਾ ਨਹੀਂ ਔਰ ਉਦੋਂ ਬਸੀ ਵੀ ਪਹਿਲੋਂ ਆਗੂ ਫੜੀਏ ਤਾਂ ਲਗਭਗ ਜਿਹੜੇ ਖਬਰਾਂ ਚ ਆ ਰਿਹਾ ਵੀ ਪੰਜਾਬ ਦੀ ਤੱਤ ਤੋਂ ਮੈਨੂੰ ਬਾਕੀ ਲੀਡਰਾਂ ਦਾ ਨਹੀਂ ਪਤਾ ਮੈਨੂੰ ਚੰਡੀਗੜ੍ਹ ਤੋਂ ਹੀ ਗ੍ਰਿਫਤਾਰ ਕੀਤਾ ਗਿਆ ਆਰ ਉੱਥੇ ਚੰਡੀਗੜ੍ਹ ਦੀ ਪੰਜਾਬ ਪੁਲਿਸ ਦੀ ਸਕਿਉਰਿਟੀ ਐਸਐਸਪੀ ਪੰਜਾਬ ਪੁਲਿਸ ਦੇ ਅੰਦਰ ਸਕਿਉਰਿਟੀ ਦੇ ਸੀ ਪੰਜਾਬ ਪੁਲਿਸ ਦੀ ਸਾਰੀ ਅਪਚਸਾ ਹੀ ਹੁੰਦੇ ਸੀ ਜਿਹੜੇ ਕਹਿੰਦੇ ਨਾ ਵੀ ਚੰਡੀਗੜ੍ਹ ਕੇਂਦਰ ਸ਼ਾਸਤ ਆ ਜਦੋਂ ਰਲ ਕੇ ਗੇਮ ਖੇਡਣੀ ਹੋਵੇ ਕੇਂਦਰ ਸ਼ਾਸਤ ਵੀ ਇਹਨਾਂ ਨਾਲ ਰਲ ਜਾਂਦਾ ਤਾਂ ਸਾਰੀ ਪੰਜਾਬ ਦੀ ਫੋਰਸ ਸੀਗੀ ਬਾਕੀ ਬਹਾਦਰਗੜ ਕਿਲੇ ਲੈ ਕੇ ਗਏ ਆ ਰਾਤ ਦੇ 12 ਵਜੇ ਸਾਨੂੰ ਜੇਲ੍ਹ ਚ ਪਟਿਆਲਾ ਸ਼ਿਫਟ ਕੀਤਾ ਸਾਰੀ ਲੀਡਰਸ਼ਿਪ ਸੀਗੀ ਤੇ ਜੋ ਅਸੀਂ ਪਟਿਆਲਾ ਜੇਲ੍ਹ ਚ ਦੇਖਿਆ ਦੇਖੋ ਅੰਦਰ ਪ੍ਰਸ਼ਾਸਨ ਨਾਲ ਰਲ ਕੇ ਮੋਬਾਈਲ ਚੱਲਦੇ ਆ ਜਿਹੜਾ ਕਹਿੰਦੇ ਨਾ ਜੁੱਤ ਨਸ਼ਿਆਂ ਵਿਰੁੱਧ ਅੰਦਰ ਸਮੇਂ ਖੁੱਲੀ ਜਲਦੀ ਆ ਭਗਵੰਤ ਮਾਨ ਜੀ ਆਉਣ ਤੇ ਦੌਰਾ ਕਰਨ ਸਾਡੇ ਨਾਲ ਜੇਲਾਂਾਂ ਦਾ ਵਿੱਚ ਠੀਕ ਹੈ ਜੀ ਉਹ ਕਹਿੰਦੀ ਆ ਔਰ ਜਿਹੜੇ ਫੜੇ ਜਾ ਰਹੇ ਮੁੰਡੇ ਕੋਈ ਵੱਡਾ ਤਸਕਰ ਨਹੀਂ ਹੈਗਾ ਕੇ ਇਹਨੂੰ 5 ਗ੍ਰਾਮ ਵਾਲਾ 3 ਗ੍ਰਾਮ ਵਾਲਾ 10 ਗ੍ਰਾਮ ਵਾਲਾ ਜਿਹੜੇ ਨਸ਼ੇ ਤੋਂ ਪੀੜਤ ਨੇ ਮੁੰਡੇ ਛੋਟੇ-ਛੋਟੀਆਂ ਉਮਰਾਂ ਨੇ ਉਹਨਾਂ ਵਿੱਚੋਂ ਕੋਈ ਵੀ ਜਿਆਦਾ ਤਤ ਮੈਨੂੰ ਤਸਕਰ ਨਾ ਕਰਨੀ ਆ ਨੌਜਵਾਨ ਸੀ ਤਾਂ ਜੇ ਕਹਿੰਦੇ ਸੀ ਵੀ ਨਸ਼ਿਆਂ ਦੇ ਸਦਾਗਰ ਫੜਨੇ ਆ ਦਸ਼ਕਰ ਫੜਨੇ ਨਸ਼ਿਆ ਦਾ ਸਦਾ ਕਰਤਾ ਜਿੱਦਾਂ ਕੋਈ ਨਹੀਂ ਫੜਿਆ ਹੈਗਾ ਤੋ ਇਸ ਕਰਕੇ ਨਸ਼ਿਆ ਵਿਰੁੱਧ ਜੰਗ ਨਹੀਂ ਸੀ ਉਹ ਕਿਸਾਨਾਂ ਮਜ਼ਦੂਰਾਂ ਦੇ ਲਹਿਰ ਦੇ ਵਿਰੁੱਧ ਵੀ ਇੱਕ ਢੰਗ ਉਹਦਾ ਇਹ ਵੀ ਲੋਕ ਨਸ਼ਿਆ ਤੋਂ ਪੀੜਤ ਨੇ ਤੇ ਇਹ ਮਾਹੌਲ ਚਲਾ ਦਿਓ ਵੀ ਨਸ਼ਿਆ ਖਿਲਾਫ ਮਹਿੰਮ ਵੱਡੀ ਆ ਅੰਦਰਖਾਤੇ ਅੰਦੋਲਨ ਨੂੰ ਖਤਮ ਕਰਨ ਦੀ ਮਹਿੰਮ ਵੱਡੀ ਸੀ ਪਹਿਲੋ 5 ਤਰੀਕ ਨੂੰ ਚੰਡੀਗੜ੍ਹ ਜਾਣ ਤੋਂ ਕਿਸਾਨਾਂ ਮਜ਼ਦੂਰਾਂ ਨੂੰ ਰੋਕਿਆ ਗਿਆ ਜਬਰਦਸਤੀ ਕੁੱਟਿਆ ਗਿਆ ਠੀਕ ਹੈ ਬਹੁਤ ਸਾਰੇ ਮਲਾਜ਼ਮ ਕੁੱਟੇ ਗਏ ਅਰ 19 ਨੂੰ ਮੋਰਚੇ ਤੋਂ ਖੇੜੇ ਗਏ ਯਾਰ ਇਹ ਕਹ ਲਓ ਇੱਕ ਮਹੀਨਾ ਮਾਰਚ ਦਾ ਮਹੀਨਾ ਪੂਰਾ ਭਗਵੰਤਮਾਨ ਸਰਕਾਰ ਨੇ ਰਲ ਕੇ મોદી ਤੇ ਅਮਨਤ ਸ਼ਾਹ ਜੀ ਨਾਲ ਜਿਹੜਾ ਵਾ ਉਹ ਇਹ ਪੂਰਾ ਜਿਹੜਾ ਵਾ ਜ਼ਬਰਦਸਤ ਚੱਕਰ ਚਲਾਇਆ ਸੀਗਾ ਅਰ ਸਾਨੂੰ ਜੋ ਲੱਗਦਾ ਵੀ ਇਹ ਕਿਉਂ ਕੀਤਾ ਭਗਵੰਤਮਾਨ ਸਰਕਾਰ ਨੇ ਜਿਹੜੇ ਪਹਿਲੋ ਬਿਆਨ ਦਿੰਦੇ ਸੀ ਵੀ ਸਾਡਾ ਕੋਈ ਰੌਲਾ ਨਹੀਂ ਹੈਗਾ ਵੀ ਤੁਹਾਡੇ ਨਾਲ ਪੀਏ ਛੜਕਾ ਇਹ ਭਗਵੰਤ ਮਾਨ ਜੀ ਦਾ ਬਿਆਨ ਆ ਤੁਸੀਂ ਸਾਰੀ ਵਿਧਾਨ ਸਭਾ ਦੀ ਕਾਰਵਾਈ ਦੇਖ ਲਓ ਉਹਨਾਂ ਦੀ ਸਾਰੇ ਮੰਤਰੀ ਕਹਿੰਦੇ ਰਹੇ ਕੇਜਰੀਵਾਲ ਕਹਿੰਦਾ ਰਿਹਾ ਕਿ ਕਿਸਾਨਾਂ ਦਾ ਕੋਈ ਕਸੂਰ ਨਹੀਂ ਕਿਸਾਨਾਂ ਨੇ ਕੋਈ ਰਾਹ ਨਹੀਂ ਰੋਕੇ ਹੈਗੇ ਇਹਨਾਂ ਦੇ ਪਹਿਲੇ ਬਿਆਨ ਕੱਢ ਲਓ ਇਹ ਕਹਿੰਦੇ ਕੇਂਦਰ ਨੇ ਕੰਧਾ ਕੱਢ ਕੇ ਰੋਕੇ ਹੈਗੇ ਆ ਤਾਂ ਕੇਂਦਰ ਨਾਲ ਲੜਾਈ ਆ ਸਰਕਾਰ ਦੀ ਸਾਡਾ ਕਹਿੰਦਾ ਲੈਣਾ ਦੇਣਾ ਹੁਣ ਉਹੀ ਅ ਅ ਅਰੋੜਾ ਸਾਹਿਬ ਠੀਕ ਆ ਅਮਨ ਅਰੋੜਾ ਜੀ ਤੇ ਭਗਵੰਤ ਮਾਨ ਕਹਿੰਦਾ ਨਹੀਂ ਜੀ ਲੋਕ ਰਾਹ ਬੰਦ ਕਰਕੇ ਤੰਗ ਸੀਗੇ ਹਾਂ ਕਿਸਾਨਾਂ ਨੇ ਜੇ ਰਾਹ ਬੰਦ ਕੀਤੇ ਸੀ ਫਿਰ ਸਾਨੂੰ ਠੀਕ ਆ ਸਾਡੇ ਵੱਲੋਂ ਤਾਂ ਸਾਰੇ ਜਾਣਦੇ ਵੀ ਸਾਡੇ ਵੱਲੋਂ ਤਾਂ ਰਾਹ ਬੰਦ ਨਹੀਂ ਸੀ ਅਸੀਂ ਉਦੋਂ ਦੇ ਕਹਿ ਰਹੇ ਸੀ ਵੀ ਰਾਹ ਖੁੱਲਣਾ ਚਾਹੀਦਾ ਆਮ ਲੋਕਾਂ ਨੂੰ ਤਕਲੀਫ ਆਉਂਦੀ ਐ ਚ ਕੋਰੋਂ ਲਈ ਕੋਈ ਰੌਲਾ ਨਹੀਂ ਇਹਦੇ ਚ ਕਹਿ ਲੋ ਵੀ ਜਿਹੜੇ ਟਰਾਂਸਪੋਰਟਰ ਉਹਨਾਂ ਨੂੰ ਸਮੱਸਿਆ ਆਈ ਆ ਉਹਨਾਂ ਨੂੰ ਵਪਾਰੀਆਂ ਨੂੰ ਵੀ ਰਾਹ ਬੰਦ ਹੋ ਉਹਨਾਂ ਨੂੰ ਸਮੱਸਿਆ ਹੀ ਆਉਂਦੀਆਂ ਹੁੰਦੀਆਂ ਇਹ ਚ ਕੋਈ ਰੌਲਾ ਨਹੀਂ ਪਰ ਰਾਹ ਬੰਦ ਕਿੰਨਾ ਨੇ ਕੀਤੇ ਅੱਜ ਸਾਰੇ ਪ੍ਰੈਸਰ ਨੂੰ ਅਸੀਂ ਦੇਖਿਆ ਬੈਰੀਕੇਡ ਕਿੱਡੇ ਕਿੱਡੇ ਕੀਤੇ ਸੀਗੇ ਉਹ ਕਿਤੇ ਵੱਡੇ ਕੰਟੇਨਰ ਲਗੇ ਸੀ ਇਹ ਕੰਟੇਨਰ ਤੇ ਬੈਰੀਕੇਡ ਮੋਦੀ ਸਰਕਾਰ ਦੇ ਨਾ ਕੀ ਸਾਡੇ ਸੀਗੇ ਤੋ ਕਹਿ ਲੋ ਵੀ ਆਪਣੀ ਜਿਹੜਾ ਕੇਜਰੀਵਾਲ ਦੀ ਆ ਉਹਦੀ ਬਲੀ ਬਚਾਈ ਆ ਆਪਣੇ ਜਿਹੜੇ ਦਿੱਲੀ ਦੇ ਮੰਤਰੀ ਅਰਪਗਵੰਤ ਮਾਨ ਨੇ ਆਪ ਤਾਂ ਕ੍ਰਾਪਸ਼ਨ ਲਈ ਈਡੀ ਤੇ ਸੀਬੀਆਈ ਤੋਂ ਬਚਣ ਲਈ ਜਿਹੜੇ ਕਿਸਾਨਾਂ ਦੇ ਅੰਦੋਲਨ ਦੀ ਬਲੀ ਦਿੱਤੀ ਆ ਜੋ ਸਾਡਾ ਮੰਨਣਾ ਵਾ ਔਰ ਹੁਣ ਸਮਝੋ ਵੀ ਪੰਜਾਬ ਦੇ ਅੰਦਰ ਵੀ ਭਾਜਪਾ ਆਮ ਆਦਮੀ ਪਾਰਟੀ ਗਠਜੋੜ ਚੱਲ ਰਿਹਾ ਵਾ ਹੁਣ ਪੰਜਾਬ ਦੀ ਪ੍ਰੈਸ ਹੋਵੇ ਕੋਈ ਹੋਵੇ ਸਿੱਖ ਸਾਫ਼ ਕਹਿਣਾ ਚਾਹੁੰਦੇ ਆ ਸਾਨੂੰ ਲੱਗਦਾ ਵੀ ਇਹ 2027 ਦੇ ਵਿੱਚ ਆਪਣਾ ਭਾਜਪਾ ਨਾਲ ਰਲ ਕੇ ਇਲੈਕਸ਼ਨ ਲੜਨਗੇ ਚ ਕੋਈ ਦੂਰ ਨਹੀਂ ਹੈ ਤਾਂ ਹੀ ਐਡਾ ਵੱਡਾ ਪ੍ਰਹਾਰ ਕੀਤਾ ਗਿਆ ਅੰਦੋਲਨ ਕੱਲ ਵੀ ਚੱਲਦਾ ਸੀ ਅੰਦੋਲਨ ਦਾ ਇੱਕ ਰੂਪ ਸੀਗਾ ਨਾ ਅਸੀਂ ਸ਼ੰਭੂ ਤੇ ਖਨੌਰੀ ਬੈਠਣ ਲਈ ਆਏ ਸੀਗੇ ਅਸੀਂ ਦਿੱਲੀ ਜਾਣ ਵਾਸਤੇ ਆਏ ਸੀਗੇ ਰਸਤੇ ਰੋਕੇ ਮਜਬੂਰਨ ਸਾਨੂੰ ਇੱਥੇ ਬਹ ਲਿਆ ਗਿਆ ਅਸੀਂ ਬੈਠੇ ਆ ਜੇ ਦਿੱਲੀ ਜਾਣ ਦਿੱਤਾ ਜਾਂਦਾ ਹੁੰਦਾ ਤੇ ਆਪਾਂ ਦਿੱਲੀ 'ਚ ਵੀ ਰਸਤੇ ਰੁਕੇ ਰਹੇ ਉਹ ਵੀ ਸਰਕਾਰ ਦੀ ਅਨਕਾਮੀ ਸੀ ਅਸੀਂ ਤਾਂ ਜਗਾ ਮੰਗਦੇ ਰਹੇ ਜੜੇ 24 ਦੀ ਪੀਸੀ ਵਿੱਚ ਐਲਾਨ ਕੀਤੇ ਸੀਗੇ ਉਹ ਐਲਾਨ ਜਿਉਂਦੇ ਕਿਉਂ ਰਹਿਣਗੇ ਉਹਨਾਂ ਵਿੱਚ ਕੋਈ ਵੀ ਬਦਲਾ ਨਹੀਂ ਲਿਆਉਂਦਾ ਜਾਊਗਾ ਅਸੀਂ ਰਹਿਣਾ ਮੋਰਚੇ ਵੀ ਲੱਗਦੇ ਰਹਿਣੇ ਅੰਦੋਲਨ ਵੀ ਚੱਲਦੇ ਰਹਿਣੇ ਆ ਹੋ ਸਕਦਾ ਕੱਲ ਨੂੰ ਇਹ ਲੋਕਾਂ ਨੇ ਮਰਜ਼ੀ ਆਪ ਦੀ ਲੋਕ ਕਿੰਨੂੰ ਜਿਤਾਉਣਾ ਕਿੰਨੂੰ ਹਰਾਉਣਾ ਚਾਹੁੰਦੇ ਭਗਵੰਤ ਮਾਨ ਸਰਕਾਰ ਰਵੇ ਕਿ ਨਾ ਰਵੇ ਪਰ ਪੰਜਾਬ ਦੇ ਲੋਕ ਕਿਉਂਕਿ ਡੈਮੋਕਰੇਸੀ ਇਸ ਮੁਲਕ ਵਿੱਚ ਅੰਦੋਲਨ ਕਰਦੇ ਸੀ ਕਰਦੇ ਰਹਿਣਗੇ ਉੱਚ ਕੋਈ ਰੌਲਾ ਨਹੀਂ ਹੈਗਾ ਤਾਂ ਇਸ ਕਰਕੇ ਅੰਦੋਲਨ ਜਾਰੀ ਰਹਿਣਾ ਹੈਗਾ ਅੰਦੋਲਨ ਦਾ ਕੱਲ ਨੂੰ ਰੂਪ ਕੀ ਹੋਵੇ ਇਹ ਇਹ ਦੋਵੇਂ ਮੋਰਚੇ ਡਿਸਾਈਡ ਕਰਨਗੇ ਸਾਡੀ ਤਾਂ ਸਮਝ ਹੈਗੀ ਵੀ ਸਾਰਿਆਂ ਨੂੰ ਇਕੱਠੇ ਹੋ ਕੇ ਅੰਦੋਲਨ ਕਰਨਾ ਚਾਹੀਦਾ ਦਿੱਲੀ ਦੇ ਖਿਲਾਫ ਵੀ ਅੰਦੋਲਨ ਜਾਰੀ ਰਹੂਗਾ ਆਪਣੀਆਂ 12 ਮੰਗਾਂ ਤੇ ਅੰਦੋਲਨ ਜਾਰੀ ਰੱਖਾਂਗੇ ਸਾਰੇ ਵਿਚਾਰ ਕਰਕੇ ਅੰਦੋਲਨ ਦਾ ਅਗਲਾ ਕੀ ਰੂਪ ਹੋਵੇ ਤੇ ਚਰਚਾ ਕਰਾਂਗੇ ਤੁਹਾਡੇ ਨਾਲ ਇਸ ਕਰਕੇ ਆਏ ਸੀ ਵਿਸ਼ੰਭੂ ਇਸ ਦੇਸ਼ ਦਾ ਹਿੱਸਾ ਵਾ ਅਸੀਂ ਕਿਸਾਨ ਮਜ਼ਦੂਰ ਇਸ ਦੇਸ਼ ਦਾ ਹਿੱਸਾ ਵਾ ਸ਼ੰਭੂ ਤੇ ਉਹਨੋਂ ਸਾਨੂੰ ਕੋਈ ਨਹੀਂ ਰੋਕ ਸਕਦਾ ਜਿੰਨੇ ਵੀ ਪਵਾਦ ਦੇ ਲੋਕ ਨੇ ਅਸੀਂ ਇਹਨਾਂ ਲਈ ਵੱਖਰਾ ਸਮਾਂ ਕੱਢਾਂਗੇ ਨਾ ਪਿੰਡਾਂ 'ਚ ਜਾਵਾਂਗੇ ਹਰਿਆਣੇ ਦੇ ਨਜ਼ਦੀਕ ਦੇ ਲੋਕਾਂ ਨੇ ਪਵਾਦ ਵਾਲੇ ਇਹਨਾਂ ਪਿੰਡਾਂ ਨੇ ਆ ਬਾਜ਼ ਬਾਟੇ ਦੇ ਬੈਠੇ ਬੈਠੇ ਇਹਨਾਂ ਸਾਰਿਆਂ ਨੇ ਜਿੰਨਾ ਅੰਦੋਲਨ ਦਾ ਸਹਿਯੋਗ ਦਿੱਤਾ ਪੱਤਰਕਾਰ ਭਾਈਚਾਰੇ ਨੇ ਸਹਿਯੋਗ ਦਿੱਤਾ ਸੀ ਸਾਰਿਆਂ ਦੇ ਧੰਨਵਾਦੀ ਹਾਂ ਮੁਸ਼ਕਲਾਂ 'ਚ ਵੀ ਅੜੇ ਰਹੇ ਭਾਵੇਂ ਸਮੱਸਿਆ ਵੀ ਆਉਂਦੀ ਸੀ ਸਾਡੇ ਕਰਕੇ ਆਮ ਜਨਤਾ ਨੂੰ ਬਹੁਤ ਸਾਰੀਆਂ ਤਕਲੀਫਾਂ ਆਈਆਂ ਹੁਣ ਗਿਆ ਸਰਕਾਰ ਦਾ ਜ਼ਬਰ ਝੱਲਿਆ ਇਹਨਾਂ ਨੇ ਅਰ ਸਾਡਾ ਸਾਥ ਨਹੀਂ ਛੁੱਟਿਆ ਅਸੀਂ ਇਹਨਾਂ ਪਿੰਡਾਂ ਵਿੱਚ ਆਵਾਂਗੇ ਲੋਕਾਂ ਤੱਕ ਜਾਵਾਂਗੇ ਜਿਹੜਾ ਇਹਨਾਂ ਨੇ ਸਾਥ ਦਿੱਤਾ ਉਹਦਾ ਧੰਨਵਾਦ ਵੀ ਕਰਾਂਗੇ ਅਰ ਅਸੀਂ ਅਪੀਲ ਕਰਾਂਗੇ ਕਿ ਸਾਰੀ ਜਨਤਾ ਨੂੰ ਕਿਸੇ ਜਥੇਬੰਦੀ ਨਾਲ ਜੁੜਜੋ ਜਥੇਬੰਦ ਹੋਣਾ ਚਾਹੀਦਾ ਜਥੇਬੰਦ ਹੋਿਆਂ ਤੋਂ ਬਗੈਰ ਗੁਜ਼ਾਰਾ ਨਹੀਂ ਇਹ ਜੇ ਕੱਲੇ ਕੱਲੇ ਰਹੇ ਤੇ ਮਾਰ ਖਾਵਾਂਗੇ ਨਾ ਤਾਂ ਸਾਡੀਆਂ ਜ਼ਮੀਨਾਂ ਛੱਡਣੀਆਂ ਅਗਲਿਆਂ ਨੇ ਨਾ ਛੋਟੀ ਦੁਕਾਨਦਾਰੀ ਛੱਡਣੀ ਹੈਗੀ ਆ ਨਾ ਰਜਕਾਰ ਦੇਣਾ ਹੈਗਾ ਨੌਜਵਾਨੀ ਨੂੰ ਖਾਨ ਨੂੰ ਫਿਰਦੇ ਇਸ ਕਰਕੇ ਸਾਰਿਆਂ ਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ ਕਿਸਾਨਾਂ ਮਜ਼ਦੂਰਾਂ ਦੀਆਂ ਵੀ ਬੇਰੀਆਂ ਬਥੇਰੀਆਂ ਤਕਲੀਫਾਂ ਨੇ ਉਹ ਤਕਲੀਫਾਂ ਦੂਰ ਕਰਨ ਵਾਸਤੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਕਸਾ ਨਾ ਮਜ਼ਦੂਰਾਂ ਦੇ ਕਰਜ਼ੇ ਦੀ ਲੜਾਈ ਅਸੀਂ ਸ਼ੁਰੂ ਕੀਤੀ ਸੀ ਅਰੇ ਲੜਾਈ ਨੂੰ ਲਗਾਤਾਰ ਜਾਰੀ ਰੱਖਾਂਗੇ ਧੰਨਵਾਦ